Guru Gobind Singh Sahib ji ਦਾ ਦਰਬਾਰ ਹੈ, ਅਨੰਦਪੁਰ ਸਾਹਿਬ ਦਾ ਜ਼ਿਕਰ ਹੈ। ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਅਸੀਂ ਸੰਗਤ ਵਿੱਚ ਆਉਂਦੇ ਆ, ਬਹਿ ਜਾਂਦੇ ਆ, ਬਾਣੀ ਸੁਣਦੇ ਆ, ਕੀਰਤਨ ਸੁਣਦੇ ਆ, ਬਾਣੀ ਪੜ੍ਹਦੇ ਆ, ਪਰ ਮਹਾਰਾਜ ਕਿਰਪਾ ਕਰਕੇ ਦੱਸੋ ਇਹਦਾ ਫਲ ਕੀ ਹੈ? ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮੁਸਕਰਾਏ। ਮਹਾਰਾਜ ਜੀਆਂ ਦੇ ਕੋਲ ਮੋਹਰ ਪਈ ਸੀ, ਮੋਹਰ ਸਟੈਂਪ, ਗੁਰੂ ਘਰ ਆਉਣ ਦਾ ਕੀ ਮਹੱਤਵ ਹੈ। ਮੋਹਰ ਮਹਾਰਾਜ ਜੀਆਂ ਦੇ ਕੋਲ, ਪਾਤਸ਼ਾਹ ਨੇ ਐ ਮੋਹਰ ਕੀਤੀ ਸੰਗਤ ਵੱਲ, ਸੰਗਤ ਜੀ ਪੜ੍ਹ ਕੇ ਦੱਸੋ ਕੀ ਲਿਖਿਆ। ਮਹਾਰਾਜ ਜੀ ਇਹ ਤੇ ਪੜ੍ਹਿਆ ਹੀ ਨਹੀਂ ਜਾ ਰਹੇ, ਅੱਖਰ ਪੁੱਠੇ ਨਜ਼ਰ ਆ ਰਹੇ, ਸਮਝ ਹੀ ਨਹੀਂ ਆ ਰਹੀ, ਕੋਸ਼ਿਸ਼ ਤਾਂ ਕਰੋ। ਨਹੀਂ ਸੰਗ ਮਹਾਰਾਜ ਜੀ ਨਹੀਂ ਪੜ੍ਹਿਆ ਜਾ ਰਿਹਾ। ਪਾਤਸ਼ਾਹ ਨੇ ਕੀ ਕੀਤਾ, ਉਹ ਜਿਹੜੀ ਮੋਹਰ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਮੋਹਰ ਸਿਆਹੀ ਤੇ ਲਗਾਈ, ਕਾਗਜ਼ ਤੇ ਲਗਾਈ। ਸਿਆਹੀ ਤੇ ਲਾ ਕੇ ਜਦੋਂ ਕਾਗਜ਼ ਤੇ ਲਾਈ ਤੇ ਉਹ ਕਾਗਜ਼ ਫਿਰ ਮਹਾਰਾਜ ਨੇ ਐਂ ਕੀਤਾ ਸੰਗਤ ਵੱਲ, ਸੰਗਤ ਜੀ ਹੁਣ ਦੱਸੋ ਕੀ ਲਿਖਿਆ ਹੈ? ਸਾਰਿਆਂ ਨੇ ਪੜ੍ਹ ਕੇ ਸੁਣਾਤਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਸੰਗਤ ਜੀ ਕੁਝ ਸਮਝ ਆਇਆ? ਨਹੀਂ ਮਹਾਰਾਜ, ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾ। ਤੁਸੀਂ ਕਿਰਪਾ ਕਰੋ, ਸਾਡੀ ਇੰਨੀ ਮਤ ਨਹੀਂ ਹੈ, ਬਾਦਸ਼ਾਹ ਸਮਝਾਓ। ਮਹਾਰਾਜ ਕਹਿਣ ਲੱਗੇ, ਸੁਣੋ ਸੰਗਤ ਜੀ, ਤੁਸੀਂ ਪੁੱਛਿਆ ਗੁਰੂ ਘਰ ਆਉਣ ਦਾ ਕੀ ਮਹੱਤਵ ਹੈ। ਜਿਵੇਂ ਮੋਹਰ ਦੇ ਅੱਖਰ ਪੁੱਠੇ ਨੇ, ਨਹੀਂ ਪੜ੍ਹੇ ਜਾਂਦੇ, ਸਿਆਹੀ ਤੇ ਲੱਗ ਕੇ ਕਾਗਜ਼ ਤੇ ਜਿਵੇਂ ਪੁੱਠੇ ਅੱਖਰ ਸਿੱਧੇ ਹੋ ਗਏ ਨੇ, ਐਵੇਂ ਜਦੋਂ ਕੋਈ ਭਾਵਨਾ ਤੇ ਸ਼ਰਧਾ ਪਿਆਰ ਵਿੱਚ ਭਿੱਜ ਕੇ ਨੇਮ ਤੇ ਪ੍ਰੇਮ ਨਾਲ ਦੋ ਟਾਈਮ ਮਹਾਰਾਜ ਦੇ ਚਰਨਾਂ 'ਚ ਜਿਹੜਾ ਸਿੱਖ ਹਾਜ਼ਰੀ ਭਰਦਾ ਹੈ, ਜਿਵੇਂ ਉਹ ਮਹਾਰਾਜ ਦੇ ਚਰਨਾਂ ਵਿੱਚ ਮੱਥਾ ਰੱਖਦਾ ਹੈ, ਸੰਗਤ ਦੀ ਚਰਨ ਧੂੜ ਜਦੋਂ ਮੱਥੇ ਨੂੰ ਲੱਗਦੀ ਹੈ ਤੇ ਮੱਥੇ ਦੇ ਪੁੱਠੇ ਲੇਖ ਵੀ ਸਿੱਧੇ ਹੋ ਜਾਂਦੇ ਨੇ। ਗੱਜ ਕੇ ਆਖੋ ਸਤਨਾਮ।